ਸਰ, ਜਿਹੜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪੋਤਰੇ ਆ ਕਿ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ hoshiarpur ਤੋਂ ਲੜ ਰਹੇ ਆ, ਜਿੱਥੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਜਿੱਤੇ ਸੀਗੇ, ਤੇ ਉਹਨਾਂ ਦਾ ਕੀ ਮੰਨ ਲਓ ਮਨ ਬਣਿਆ ਕਿ ਜਿਹੜਾ ਅਸੀਂ hoshiarpur ਆ ਕੇ ਇਲੈਕਸ਼ਨ ਲੜਨ ਲੱਗੇ ਆ, ਪੰਜਾਬ 'ਚ ਆ ਗਏ?
ਬਾਬਾ ਸਾਹਿਬ ਅੰਬੇਦਕਰ ਜੀ ਦੇ ਜਿਹੜੇ ਪੋਤੇ ਨੇ ਭੀਮ ਰਾਓ ਯਸ਼ਵੰਤ ਰਾਓ ਅੰਬੇਡਕਰ ਸਾਹਿਬ, ਉਹਨਾਂ ਨੂੰ ਸ਼੍ਰੀਮਾਨ ਓ ਪੀ ਇੰਦਲ ਜੀ ਲੈ ਕੇ ਆਏ ਨੇ ਪੰਜਾਬ 'ਚ ਔਰ ਇਹਨਾਂ ਨੇ ਸ਼ੁਰੂਆਤ ਕੀਤੀ ਸੀ। ਔਰ ਇਹ ਇਤਿਹਾਸਕ ਧਰਤੀ ਹੈ, ਇੱਥੋਂ ਇਹ ਆਦਿ ਧਰਮ ਮੰਡਲ ਲਹਿਰ ਦਾ ਇਸ ਜ਼ਿਲ੍ਹੇ 'ਚੋਂ ਸ਼ੁਰੂਆਤ ਹੋਈ ਸੀ ਉੱਨੀ ਸੌ ਉਨੱਤੀ ਦੇ ਵਿੱਚ। ਔਰ ਇਹ ਆਦਿ ਧਰਮ ਮੰਡਲ ਲਹਿਰ ਜਿਹੜੀ ਆ ਉਹਦਾ ਬੜਾ ਵੱਡਾ ਪ੍ਰਭਾਵ ਸੀ ਔਰ ਇਸੀ ਕਰਕੇ ਸਾਰੇ ਜੈ ਗੁਰਦੇਵ ਕਹਿਣ ਲੱਗੇ ਸੀ। ਇਸ ਗੱਲ ਨੂੰ ਲਗਭਗ ਨੱਬੇ ਪਚਾਨਵੇਂ ਸਾਲ ਦੇ ਨੇੜੇ ਦਾ ਸਮਾਂ ਹੋ ਚੁੱਕਾ ਹੈ। ਇਹ ਧਰਤੀ ਬੜੀ ਇਤਿਹਾਸਕ ਹੈ। ਇੱਥੋਂ ਸਾਹਿਬ ਕਾਂਸ਼ੀ ਰਾਮ ਵੀ ਐਮ ਪੀ ਬਣੇ ਔਰ ਇਹ ਧਰਤੀ 'ਤੇ ਉੱਨੀ ਸੌ ਛਿਆਨਵੇਂ ਤੋਂ ਬਾਅਦ ਕਦੇ ਵੀ ਬਹੁਜਨ ਸਮਾਜ ਦਾ ਮੈਂਬਰ ਪਾਰਲੀਮੈਂਟ ਨਹੀਂ ਜਿੱਤਿਆ। ਇਸ ਕਰਕੇ ਜਸਵੰਤ ਰਾਓ ਜੀ ਬੜੇ ਤਜਰਬੇ ਦੇ ਆਧਾਰ ਦੇ ਉੱਤੇ ਇੱਥੇ ਲਿਆਂਦੇ ਗਏ ਨੇ।
ਤੇ ਸਰ, ਦਰਸ਼ਕਾਂ ਦਾ ਹੋਰ ਬਹੁਤ ਵੱਡੇ ਸਵਾਲ ਹੋ ਰਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਅੰਬੇਡਕਰ ਸਾਹਿਬ ਜੀ ਦੇ ਕੋਈ ਪੋਤਰਾ ਨਹੀਂ ਸੀਗਾ, ਸਿਰਫ ਉਹਨਾਂ ਦੇ ਬੱਚੇ ਜਿਹੜੇ ਸੀਗੇ ਡੈਥ ਹੋ ਗਈ ਸੀਗੀ, ਤੇ ਉਹਨਾਂ ਦੇ ਬਾਰੇ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਜਸਵੰਤ ਰਾਏ ਜੀ ਨਾਲ।
ਦੇਖੋ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਜਿਹੜੇ ਅਸੀਂ ਵੀ ਇਤਿਹਾਸ ਪੜ੍ਹਿਆ ਔਰ ਹੁਣ ਸਾਨੂੰ ਜ਼ਿਆਦਾ ਪਤਾ ਲੱਗਿਆ ਕਿ ਉਹਨਾਂ ਦੇ ਜਿਹੜੇ ਤਿੰਨ ਬੇਟੇ ਇੱਕ ਬੇਟੀ, ਉਹ ਜਿਹੜੇ ਉਹਨਾਂ ਨੇ ਕੌਮ ਨੂੰ ਦੇ ਦਿੱਤੇ ਸੀ, ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ। ਇੱਕ ਬੇਟਾ ਉਹਨਾਂ ਦਾ ਬਚ ਗਿਆ ਸੀ, ਸਾਰੀ ਦੁਨੀਆ ਨੂੰ ਪਤਾ ਹੈ, ਯਸ਼ਵੰਤ ਰਾਓ ਅੰਬੇਡਕਰ। ਯਸ਼ਵੰਤ ਰਾਓ ਅੰਬੇਡਕਰ ਦੇ ਇਹ ਅੱਗੇ ਬੇਟੇ ਨੇ, ਤਿੰਨ ਬੇਟੇ ਨੇ, ਪ੍ਰਕਾਰ ਪ੍ਰਕਾਸ਼ ਜੀ, ਪ੍ਰਕਾਸ਼ ਅੰਬੇਡਕਰ ਜੀ ਔਰ ਭੀਮ ਰਾਓ ਅੰਬੇਦਕਰ, ਯਸ਼ਵੰਤ ਰਾਓ ਅੰਬੇਡਕਰ। ਤੋ ਇਹ ਉਹਨਾਂ ਦੇ ਤਿੰਨ ਬੇਟੇ ਨੇ, ਸਕੇ ਨੇ। ਇਹ ਠੀਕ ਆ, ਭਾਰਤੀ ਜਨਤਾ ਪਾਰਟੀ ਝੂਠ ਬੋਲ ਕੇ ਪ੍ਰਚਾਰ ਕਰ ਰਹੀ ਹੈ, ਪਰ ਵੀ ਇਹ ਸਕੇ ਨਹੀਂ ਹੈਗੇ, ਉਹਨਾਂ ਦੇ ਸਕੇ ਪੋਤੇ ਨੇ ਔਰ ਇਹ ਉਹਨਾਂ ਦਾ ਖੂਨ ਹੈ ਔਰ ਇੱਥੇ ਆਏ ਨੇ, ਸਾਡੇ ਲਈ ਬਹੁਤ ਵੱਡੀ ਗੱਲ ਹੈ।
ਤੇ ਜਿਸ ਤਰ੍ਹਾਂ ਸਰ ਹੁਣ bahujan samaj party ਦੇ ਰਕੇਸ਼ ਸੋਹਣ ਉਨੀ ਦੀ ਚੋਣ ਮੈਦਾਨ ਦੇ ਵਿੱਚ bahujan samaj party ਵੱਲੋਂ ਉਤਾਰ ਦਿੱਤੇ ਗਏ ਆ, ਤੇ ਜੇਕਰ ਹੁਣ ਇਸ ਤਰ੍ਹਾਂ ਮੰਨ ਲਓ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਜਿੰਨੇ ਦੀ ਪੈਰੋਕਾਰ ਹੈਗੀ ਆ, ਉਹਨਾਂ ਦੀ ਵੋਟ ਜਿਹੜੀ ਆ ਇਸ ਵਕਤ ਵੰਡ ਹੋਵੇਗੀ ਕਿ ਨਹੀਂ ਵੰਡ ਹੋਵੇਗੀ?
ਨਹੀਂ, ਵੰਡ ਨਹੀਂ ਹੋਣੀ। ਇਹਦੇ ਉੱਤੇ bahujan samaj party ਦੀ ਲੀਡਰਸ਼ਿਪ ਨੂੰ ਸਮੁੱਚੇ ਇੰਦਲ ਸਾਹਿਬ ਕਰ ਰਹੇ ਨੇ ਉਹਨਾਂ ਨਾਲ ਵਾਰਤਾ, ਵੱਡੀ ਲੀਡਰਸ਼ਿਪ ਨਾਲ ਸਾਰੀ, ਕਿਉਂਕਿ ਉਹ ਪੁਰਾਣੇ ਸਾਰੇ ਇਹਨਾਂ ਦੇ ਨਾਲ ਦੇ, ਚਾਹੇ ਬੀਬੀ ਮਾਇਆਵਤੀ ਹੈ ਚਾਹੇ ਹੋਰ ਵੱਡੇ ਲੀਡਰ ਨੇ, ਉਹਨਾਂ ਨਾਲ ਇਹਨਾਂ ਦਾ ਰਾਬਤਾ ਬਣਦਾ ਜਾ ਰਿਹਾ। ਆਉਣ ਵਾਲੇ ਦਿਨਾਂ 'ਚ bahujan samaj party ਸਾਨੂੰ ਪੂਰੀ ਉਮੀਦ ਹੈ ਕਿ ਆਪਣਾ ਉਮੀਦਵਾਰ ਉਰੇ ਹਟਾ ਲੇਗੀ ਔਰ ਉਸ ਉਮੀਦਵਾਰ ਦੇ ਨਾਲ ਇਹ ਹੋਏਗਾ ਸਾਰੀਆਂ ਪਾਰਟੀਆਂ ਬਾਬਾ ਸਾਹਿਬ ਨੂੰ ਸਪੋਰਟ ਕਰ ਸਕਦੀਆਂ ਨੇ। ਜਿਸ ਤਰ੍ਹਾਂ ਢੰਗ ਦੇ ਨਾਲ ਹਵਾ ਬਣਦੀ ਜਾ ਰਹੀ ਹੈ, ਲਹਿਰ ਬਣਦੀ ਜਾ ਰਹੀ ਹੈ, ਸਾਰੇ ਸਾਨੂੰ bahujan samaj party ਦੇ ਵੋਟਰ ਇਹ ਗੱਲ ਕਹਿ ਰਹੇ ਨੇ ਕਿ ਏਕਾ ਹੋ ਜਾਣਾ ਚਾਹੀਦਾ, ਏਕੇ ਦੇ ਵਿੱਚ ਬਲ ਹੈ। ਏਕਾ ਹੋਣ ਲਈ ਇੱਕ ਸੀਟ 'ਤੇ ਸਿਰਫ ਬਾਬਾ ਸਾਹਿਬ ਦਾ ਪਰਿਵਾਰ ਲੜ ਰਿਹਾ, ਬਾਕੀ ਜੇ ਸਾਰਾ ਬਹੁਜਨ ਸਮਾਜ ਲੜੇ, ਪੰਜ ਸੌ ਬਿਆਲੀ ਸੀਟਾਂ 'ਤੇ ਉਹਨਾਂ ਨੂੰ ਸਮਰਥਨ ਹੈ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।